ਅਹ ਪੈਸੇ ਫਿਰ ਪਾ ਦੇਣਾ ਨੰਬਰ ਦੂਸਰਾ।
ਸਰ ਜੀ ਮੈਂ ਤੁਹਾਨੂੰ ਹੈ ਨਾ ਪੰਦਰਾਂ ਸੌ ਰੁਪਈਆ ਪਹਿਲਾਂ ਪਾਇਆ ਸਰ ਜੀ।
ਹਾਂਜੀ।
ਮੈਂ ਕਿਹਾ ਪੰਦਰਾਂ ਸੌ ਰੁਪਈਆ ਮੈਂ ਤੁਹਾਨੂੰ ਉਸ ਦਿਨ ਪਾਤਾ ਸੀ।
ਹਾਂ, ਉਹ ਤੇ ਤੇਰੇ ਅਕਾਊਂਟ 'ਚ ਆ ਜਾਣਾ ਵੀ 500 ਰੁਪਇਆ ਹੋਰ ਤੇਰੇ ਅਕਾਊਂਟ 'ਚ ਆ ਜਾਣਾ ਵਾ।
ਸਰ
ਇਹਦੇ 'ਚ ਪਾ ਕੇ 200 ਰੁਪਏ, ਉਹ 2000 ਤੇਰੇ ਉਹ ਉੱਪਰ ਕਰਕੇ ਤੇਰੇ 700 ਰੁਪਏ ਫੀਸ ਜਾਣ ਲੱਗੀ ਹੈ ਨਾ।
ਠੀਕ ਹੈ ਠੀਕ ਹੈ ਸਰ ਜੀ, ਮੈਂ ਕਿਹਾ ਮੈਂ ਇੱਥੋਂ ਇੱਦਾਂ ਕਹਿੰਦਾ ਸੀਗਾ, ਮੈਂ ਕਿਹਾ ਦੋ ਹਜ਼ਾਰ ਰੁਪਈਆ ਤੁਹਾਡਾ ਕੱਲ੍ਹ ਦਾ ਹੋ ਗਿਆ ਜਿਹੜਾ ਤੁਸੀਂ ਕੱਲ੍ਹ ਲਾਇਆ ਮੇਰਾ।
ਹਾਂ ਉਹ ਤੇ ਉਹ ਤੇ ਤੂੰ ਛੱਡ ਗੱਲ ਉਹ ਤੇ ਮੈਂ ਤੈਨੂੰ ਦੱਸ ਦਾਂਗੀ ਵੀ ਇਹ ਤੇਰੀ ਉਹ ਕਾਗਜ਼ ਕੋਈ ਕੋਈ ਫਾਈਲ ਬਣਾਈ।
ਤੇ।
ਪਨਬੱਸ ਵਿੱਚ ਕਲਰਕ ਦੀ ਨੌਕਰੀ ਲਗਾਉਣ ਦੇ ਝਾਂਸੇ ਨਾਲ ਇੱਕ ਨੌਜਵਾਨ ਠੱਗੀ ਦਾ ਸ਼ਿਕਾਰ ਹੋ ਗਿਆ। ਦਰਅਸਲ ਠੱਗੀ ਦਾ ਸ਼ਿਕਾਰ ਹੋਏ ਦਵਿੰਦਰ ਕੁਮਾਰ ਨੇ ਦੱਸਿਆ ਕਿ ਉਸ ਦੀ ਨਵਾਂ ਸ਼ਹਿਰ ਵਿਖੇ ਦੁਕਾਨ ਹੈ ਅਤੇ ਜਦੋਂ ਪੰਜਾਬ ਰੋਡਵੇਜ਼ ਦੀ ਬੱਸ ਦੇ ਵਿੱਚ ਨਵਾਂ ਸ਼ਹਿਰ ਤੋਂ ਆਪਣੇ ਪਿੰਡ ਕਾਠਗੜ੍ਹ ਨੂੰ ਜਾ ਰਿਹਾ ਸੀ ਤਾਂ ਬੱਸ ਵਿੱਚ ਉਸ ਦੀ ਮੁਲਾਕਾਤ ਇੱਕ ਵਿਅਕਤੀ ਨਾਲ ਹੋਈ ਜੋ ਉਸ ਨਾਲ ਗੱਲਬਾਤ ਕਰਨ ਲੱਗ ਪਿਆ ਤੇ ਉਸ ਨੂੰ ਇਹ ਕਹਿਣ ਲੱਗਾ ਕਿ ਉਹ ਪਨਬੱਸ ਦੇ ਵਿੱਚ ਵੱਡਾ ਅਫਸਰ ਲੱਗਿਆ ਹੋਇਆ ਹੈ ਅਤੇ ਉਸ ਨੂੰ ਪਨਬੱਸ ਉਸ ਨੂੰ ਪਨਬੱਸ ਮੁਲਾਜ਼ਮ ਦਾ ਜਾਲੀ ਆਈ ਕਾਰਡ ਵੀ ਦਿਖਾਇਆ ਤੇ ਮੈਨੂੰ ਕਹਿਣ ਲੱਗਾ ਕਿ ਤੈਨੂੰ ਵੀ ਪਨਬੱਸ ਵਿੱਚ ਕਲਰਕ ਲਗਵਾ ਦੇਵਾਂਗਾ ਤੇ ਕੁਝ ਸਮੇਂ ਬਾਅਦ ਉਸ ਤੋਂ 1500 ਰੁਪਏ ਉਸਨੇ ਆਪਣੇ ਕਿਸੇ ਅਕਾਊਂਟ ਵਿੱਚ ਪਵਾ ਲਏ ਅਤੇ ਫਿਰ ਅਲੱਗ-ਅਲੱਗ ਨੰਬਰਾਂ ਤੋਂ ਫੋਨ ਕਰਕੇ ਉਸ ਨੂੰ ਕਹਿਣ ਲੱਗਾ ਕਿ ਹੋਰ ਪੈਸੇ ਚਾਹੀਦੇ ਹਨ, ਤੁਹਾਡੀ ਨੌਕਰੀ ਪੱਕੀ ਹੈ। ਉਸ ਤੋਂ ਬਾਅਦ ਉਸ ਵਿਅਕਤੀ ਤੇ ਸ਼ੱਕ ਹੋਇਆ ਔਰ ਇਸ ਸੰਬੰਧੀ ਥਾਣਾ ਸਿਟੀ ਨਵਾਂਸ਼ਹਿਰ ਦੀ ਪੁਲਿਸ ਨੂੰ ਇਤਲਾਹ ਦਿੱਤੀ ਅਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਭਾਈ ਤੁਹਾਡਾ ਕੀ ਨਾਂ ਹੈ
ਸਰ ਮੇਰਾ ਨਾਮ ਹੈਪੀ ਹੈ ਉੱਦਾਂ ਮੇਰਾ ਪੱਕਾ ਨਾਮ ਦਵਿੰਦਰ ਕੁਮਾਰ ਹੈ।
ਕੀ ਗੱਲਬਾਤ ਹੋਈ, ਪਤਾ ਲੱਗਿਆ ਤੁਹਾਡੇ ਨਾਲ ਠੱਗੀ ਹੋਈ ਆ, ਜਾਣਕਾਰੀ ਸਾਂਝੀ ਕਰਿਓ ਕੀ ਕੀ ਗੱਲਬਾਤ ਹੋਈ, ਕਿੱਦਾਂ ਕਿੱਦਾਂ ਹੋਇਆ?
ਸਰ ਜੀ, ਜਿੱਦਾਂ ਮੈਂ ਨਾ ਮਤਲਬ daily ਜਿੱਦਾਂ ਆਪਾਂ ਸਰਕਾਰੀ ਬੱਸਾਂ ਦੇ ਵਿੱਚ ਜਾਈਦਾ, ਉੱਥੇ ਮੈਨੂੰ ਨਾ ਇੱਕ ਬੰਦਾ ਮਿਲਿਆ ਤੇ ਉਹ ਬੰਦਾ ਕਹਿੰਦਾ ਕਿ ਤੈਨੂੰ ਮੈਂ ਨਾ ਜੋਬ ਤੇ ਰਖਾਨਾ, ਕਿ ਕਲਰਕ ਦੇ ਨਾਲ ਜੋਬ ਹੋਊਗੀ ਜਿੱਦਾਂ ਬੱਸ ਸਟੈਂਡ ਦੇ ਅੰਦਰ, ਦਫ਼ਤਰ ਦੇ ਅੰਦਰ। ਤੇ ਉਹ ਬੰਦਾ ਕਹਿੰਦਾ ਕਹਿੰਦਾ ਤੂੰ ਨਾ ਮਤਲਬ ਮੈਨੂੰ ਸਰਕਾਰੀ ਫੀਸ ਹੈ 1500 ਰੁਪਏ ਉਹ ਦੇ ਦੇ ਤੇ ਮੈਂ ਤੈਨੂੰ ਜੋਬ ਤੇ ਰਖਾਨਾ। ਤੇ ਉਹ ਬੰਦੇ ਨੇ ਕੀ ਕੀਤਾ, ਉਹ ਮੈਨੂੰ ਹੋਰ ਹੋਰ ਨੰਬਰਾਂ ਤੋਂ ਫੋਨ ਕਰਦਾ ਹੈ ਤੇ ਮੈਨੂੰ ਕਹਿੰਦਾ ਇੰਨੇ ਪੈਸੇ ਪਾ ਦੇ, ਇੰਨੇ ਪੈਸੇ ਪਾ ਦੇ, ਹਨਾ। ਤੇ ਹੁਣ ਉਹਦਾ ਮੈਨੂੰ ਫੇਰ ਫੋਨ ਆਇਆ ਕਰਦਾ ਕਿ ਮਤਲਬ ਮੈਨੂੰ 700 ਰੁਪਈਆ ਪਾ ਦੇ, ਤੇ ਮੈਂ ਸਰ 1500 ਰੁਪਈਆ ਉਹਨੂੰ ਮਤਲਬ ਸੈਂਡ ਕਰ ਚੁੱਕਿਆ ਤੇ ਉਹ ਕਹਿੰਦਾ 2000 ਰੁਪਈਆ ਮੈਂ ਆਪਣੇ ਕੋਲੋਂ ਲਾ ਦਿੱਤਾ ਹੋਇਆ, ਹਨਾ। ਤੇ ਉਸ ਤੋਂ ਬਾਅਦ ਹੁਣ ਉਹ ਇਹ ਕਹਿ ਰਿਹਾ ਕਿ ਮਤਲਬ ਤੇਰੀ ਫਾਈਲ ਸਾਰਾ ਕੁਝ ਤਿਆਰ ਹੈ, ਤੇ ਉਹ ਮੈਨੂੰ ਆਪਣੇ ਫੋਨ ਤੋਂ ਵੀ ਫੋਨ ਨਹੀਂ ਕਰਦਾ ਹੈਗਾ ਕਿ ਜਿਹੜੇ ਪੈਸੇ ਵੀ ਮੈਂ 1500 ਰੁਪਈਆ ਪਾਇਆ ਉਹ ਵੀ ਕਿਸੇ ਦੇ ਅਕਾਊਂਟ 'ਚ ਪਵਾ ਦਿੱਤਾ ਹੋਇਆ, ਕਿੱਦਾਂ ਕਿ ਉਹ ਵੀ ਮੈਨੂੰ ਪਤਾ ਨਹੀਂ ਕਿ ਕਿਹਦਾ ਹੈ ਅਕਾਊਂਟ। ਹੁਣ ਮੈਨੂੰ ਫੋਨ ਕਰਦਾ ਹੈਗਾ, ਉਹ ਮੈਨੂੰ ਕਹਿੰਦਾ ਹੈਗਾ ਕਿ ਮਤਲਬ ਮੈਂ ਤੈਨੂੰ ਮਿਲੂੰਗਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਤੇ ਐਦਾਂ ਨਹੀਂ ਮੈਨੂੰ ਪਤਾ ਹੁਣ ਮਿਲੇਗਾ ਜਾਂ ਨਹੀਂ ਮਿਲੇਗਾ, ਹਨਾ। ਤੇ ਉਹ ਕਹਿ ਰਿਹਾ ਕਿ ਬਸ ਮੈਨੂੰ 700 ਪਾ ਦੇ, 1000 ਪਾ ਦੇ, ਐਦਾਂ ਵੀ ਇਹ ਕੁਝ ਵੀ ਹੈ।
ਤੇ ਤੁਹਾਨੂੰ ਬੰਦਾ ਕਿੱਥੇ ਮਿਲਿਆ ਸੀਗਾ?
ਸਰ ਉਹ ਮੈਨੂੰ ਜਿੱਦਾਂ ਨਵਾਂ ਸ਼ਹਿਰ ਮੈਂ ਸਫ਼ਰ ਕਰ ਰਿਹਾ ਸੀ ਮਤਲਬ ਬਲਾਚੌਰ ਤੱਕ, ਤੇ ਉੱਥੇ ਮੈਨੂੰ ਮਿਲਿਆ ਸੀ ਕਾਠਗੜ੍ਹ ਤੱਕ।
ਤੇ ਕਿੰਨੀ ਕੁ ਉਮਰ ਹੋਣੀ ਬੰਦੇ ਦੀ?
ਉਮਰ ਹੋਏਗੀ ਉਹੀ ਚਾਲੀ ਤੋਂ ਪੰਤਾਲੀ ਸਾਲ ਦੇ ਵਿੱਚ।
ਕੀ ਕਹਿ ਕਹਿ ਕੇ ਤੁਹਾਡੇ ਕੋਲ ਪੈਸੇ ਉਹਨੇ ਮੰਗੇ ਆ?
ਇਹੀ ਕਿ ਮੈਂ ਤੈਨੂੰ ਵਧੀਆ ਜੋਬ ਲਗਾ ਦੇ ਲਗਾ ਦੂੰਗਾ।
ਕਿਹੜੇ ਡਿਪਾਰਟਮੈਂਟ ਦੇ ਵਿੱਚ?
ਉਹ ਕਹਿੰਦਾ ਸੀ ਕਲਰਕ ਦੇ ਨਾਲ ਜੋਬ ਮਿਲੇਗੀ ਸਰਕਾਰੀ, ਇਹ ਸਰਕਾਰੀ ਬੱਸਾਂ ਜਿਹੜੀਆਂ ਪੰਜ ਸੱਤ ਬੱਸਾਂ ਦੇ ਵਿੱਚ ਕਲਰਕ ਲੱਗਦੇ ਆ ਨਾ, ਉਹਨਾਂ ਦੇ ਨਾਲ ਜੋਬ ਹੋਏਗੀ ਤੇ ਫਾਈਲਾਂ ਵਗੈਰਾ ਜਿੱਦਾਂ ਚੈੱਕ ਕਰਨੀਆਂ।
ਤੇ ਹੁਣ ਤੁਸੀਂ ਕਿਆ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਦਾ ਕਿ ਚਲੋ ਹਨਾ ਮੇਰੇ ਨਾਲ ਤਾਂ ਧੋਖਾਧੜੀ ਜੋ ਵੀ ਹੋ ਗਿਆ ਠੀਕ ਹੈ, ਬਟ ਕਿਸੇ ਅੱਗੇ ਕਿਸੇ ਨਾਲ ਨਾ ਹੋਵੇ।
ਬੱਸ ਵਿੱਚ ਸਫ਼ਰ ਕਰਨ ਵੇਲੇ ਧਿਆਨ ਰੱਖਣਾ ਚਾਹੀਦਾ।
ਹਾਂਜੀ ਹਾਂਜੀ ਬਿਲਕੁਲ, ਮੈਂ ਇਹੀ ਕਹੂੰਗਾ ਕਿ ਕਿਸੇ ਨੂੰ ਵੀ ਇੱਦਾਂ ਹਨਾ ਅਣਜਾਣ ਦੇ ਵਿੱਚ ਇੱਦਾਂ ਨਾ ਕਰੋ ਕਿ ਅਣਜਾਣ ਬੰਦੇ ਤੇ ਯਕੀਨ ਨਾ ਕਰੋ ਕਿਸੇ ਤੇ, ਕਿੱਦਾਂ ਮੈਂ ਕੀਤਾ ਹਨਾ, ਕਿ ਅੱਜ ਕੱਲ੍ਹ ਸਾਰੀ ਠੱਗੀ ਚੱਲ।
ਅਹ ਪੈਸੇ ਫਿਰ ਪਾ ਦੇਣਾ ਨੰਬਰ ਦੂਸਰਾ।
ਸਰ ਜੀ ਮੈਂ ਤੁਹਾਨੂੰ ਹਨਾ 1500 ਰੁਪਈਆ ਪਹਿਲਾਂ ਪਾਇਆ ਸਰ ਜੀ।
ਹਾਂਜੀ।
ਮੈਂ ਕਿਹਾ 1500 ਰੁਪਈਆ ਮੈਂ ਤੁਹਾਨੂੰ ਉਸ ਦਿਨ ਪਾਤਾ ਸੀ।
ਹਾਂ, ਉਹ ਤੇ ਤੇਰੇ ਅਕਾਊਂਟ ਚ ਆ ਜਾਣਾ ਵੀ 500 ਰੁਪਇਆ ਹੋਰ ਤੇਰੇ ਅਕਾਊਂਟ ਚ ਆ ਜਾਣਾ ਵਾ ਉਹਦੇ 'ਚ ਪਾ ਕੇ 200 ਰੁਪਇਆ, ਉਹ 2000 ਤੇਰੇ ਉੱਪਰ ਉੱਪਰ ਕਰਕੇ ਤੇਰੇ 700 ਰੁਪਏ ਫੀਸ ਜਾਣ ਲੱਗੀ ਹੈ ਨਾ।
ਸਰ ਠੀਕ ਹੈ ਠੀਕ ਹੈ ਸਰ ਜੀ, ਮੈਂ ਕਿਹਾ ਮੈਂ ਇੱਥੋਂ ਐਦਾਂ ਕਹਿੰਦਾ ਸੀਗਾ, ਮੈਂ ਕਿਹਾ 2000 ਰੁਪਈਆ ਤੁਹਾਡਾ ਕੱਲ ਦਾ ਹੋ ਗਿਆ ਜਿਹੜਾ ਤੁਸੀਂ ਕੱਲ ਲਾਇਆ ਮੇਰਾ।
ਹਾਂ।
ਤੇ
ਮਤਲਬ ਉਹ ਤੇ ਉਹ ਤੇ ਤੂੰ ਛੱਡ ਗੱਲ, ਉਹ ਤੇ ਮੈਂ ਤੈਨੂੰ ਦੱਸ ਦਾਂਗੀ ਵੀ ਇਹ ਤੇਰੀ ਉਹ ਕਾਗਜ਼ ਕੋਈ ਕੋਈ ਫਾਈਲ ਬਣਾਈ ਆ ਤੇ ਤੇ ਸੁਣ, ਮੈਂ ਕੀ ਕਹਿੰਦੇ 700 ਰੁਪਏ ਤੂੰ ਮੈਂ ਤੈਨੂੰ 15 20 ਮਿੰਟ ਅੱਧੇ ਘੰਟੇ ਤੱਕ ਫੋਨ ਕਰਨਾ 15 ਮਿੰਟ ਬਾਅਦ ਤੇ ਤੂੰ 700 ਰੁਪਇਆ ਪਾ ਦੀ ਤੇ ਫਿਰ ਐ ਨਾ ਤੇ ਫਿਰ ਮੈਂ ਮੈਡਮ ਨੂੰ ਜੇ ਤੂੰ ਅੱਜ ਨਾ ਵੀ ਆਏਗਾ ਕੋਈ ਗੱਲ ਨਹੀਂ ਆ, ਤੇ ਤੂੰ ਕੱਲ ਸਵੇਰੇ ਜੇ- ਮੈਂ ਉਹਨਾਂ ਨੂੰ 10 ਵਜੇ ਤੋਂ ਬਾਅਦ ਦਾ ਟਾਈਮ ਦੇ ਦਾਂਗਾ, ਜਦੋਂ ਮਰਜ਼ੀ ਤੂੰ ਉੱਥੇ ਆ ਜੀ ਤੇ ਫਿਰ ਮੈਨੂੰ ਫੋਨ ਕਰ ਦੀ, ਮੈਂ ਤੈਨੂੰ ਲੈ ਜਾਵਾਂਗਾ।
ਹਾਂ- ਹਾਂਜੀ।
ਠੀਕ ਆ ਮੈਂ 15 ਮਿੰਟ ਬਾਅਦ ਫੋਨ ਕਰਨਾ ਵਾ ਤੈਨੂੰ ਤੇ ਫਿਰ ਮੈਂ ਨੰਬਰ ਦਿੰਦਾ ਯਾਰ, ਮੈਂ ਵੀ ਬਾਹਰ ਹੀ ਚੈਕਿੰਗ ਕਰਨ ਆਇਆ ਦਾ ਮੇਰਾ ਮੇਰੀ ਨਾ ਐਕਚੁਅਲੀ ਬਹੁ ਕਿਸੇ ਨੇ ਨਾ ਮੋਬਾਈਲ ਚੁੱਕ ਲਿਆ ਸੀ ਜਿਹੜਾ ਦੂਜਾ ਤੇ ਉਹਦੀ ਸੇ ਉਹ ਯਾਰ ਉਹ ਪਤਾ ਨਹੀਂ ਕਿੰਨੇ ਚੁੱਕ ਲਿਆ, ਮੈਂ ਐਫ ਆਈ ਆਰ ਦਰਜ ਕਰਾਈ ਆ ਤੇ ਉਹ ਹੈ
ਠੀਕ ਹੈ ਭਾਜੀ ਠੀਕ ਹੈ। ਕਿੱਥੇ? ਨਹੀਂ, ਕਿੱਥੇ? ਕਿੱਥੇ ਆ ਭਾਜੀ ਤੁਸੀਂ ਇਸ ਟਾਈਮ?
ਮੈਂ ਬਹੁਤ ਚੰਡੀਗੜ੍ਹ ਹੀ ਇਸ ਟਾਈਮ ਤੇ ਕੀ ਕਹਿੰਦੇ ਆ ਕੀ ਕਹਿੰ- ਅਹ ਮੈਂ ਹੁਣ ਉੱਥੇ ਜਾਣਾ ਦਫ਼ਤਰ ਤੇ ਮੈਂ ਉਹਨਾਂ ਨੂੰ ਕਹਿ ਕਹਿ ਕੇ ਨਾ ਤੇ ਤੂੰ 700 ਰੁਪਇਆ ਕਰ ਦੇ, ਫਿਰ ਤੂੰ ਨਾਲ ਹੀ ਫਿਰ ਕੱਲ ਅੱਜ ਨਹੀਂ ਆਏਗਾ ਤੂੰ ਫਿਰ?
ਆ ਜਾਊਂਗਾ ਸਰ ਜੀ, ਕਿੱਥੇ ਕਹਿੰਦਾ ਮੈਂ ਆ ਜਾਨਾ।
ਉਹ ਫਿਰ ਮੈਂ ਉਹੀ ਤੇ ਕਹਿਣਾ, ਜੇ ਤੂੰ ਆਣਾ ਤੇ ਮੈਂ ਉਧਰੋਂ ਚੰਡੀਗੜ੍ਹੋਂ ਚੱਲ ਪਾਂਗਾ, ਤੂੰ ਨਵੇਂ ਸ਼ਹਿਰ ਆ ਜੀ, ਇੱਕ ਵਜੇ ਤੱਕ ਆ ਜਾਏਗਾ?
ਹਾਂਜੀ ਹਾਂਜੀ, 1 ਵਜੇ ਤੱਕ ਆ ਜਾਣਾ, ਤੁਸੀਂ ਆ ਜਾਓ ਚੰਡੀ ਉੱਥੇ ਨਵਾਂ ਸ਼ਹਿਰ ਆ ਜਾਓ।
ਹਾਂ ਤੇ ਤੂੰ ਮੈਂ ਹੁਣ ਤੈਨੂੰ 20 ਕੁ ਮਿੰਟ ਬਾਅਦ ਫੋਨ ਕਰਨਾ ਤੇ ਤੂੰ ਉਹ ਕੀ ਕਹਿੰਦੇ ਆ ਵੀ 700 ਰੁਪਇਆ ਕਰ ਦੇ ਤੇ ਫਿਰ ਮੈਂ ਤੇਰੀ ਉਹ ਦੂਜੀ ਫਾਈਲ ਸਟੈਨੋ ਨੇ ਨਾਲ ਹੀ ਫਿਰ ਮੇਰੇ ਨਾਲ ਤੁਰ ਪੈਣਾ ਵਾ ਤੇ ਤੂੰ ਉੱਥੇ ਨਵੇਂ ਸ਼ਹਿਰ ਜਿਹੜਾ ਚਾਰ ਨੰਬਰ ਜਿੱਥੇ
ਸਰ ਜੀ ਐਦਾਂ ਕਰੋ ਨਾ, ਤੁਸੀਂ ਆਪਣੇ ਕੋਲੋਂ ਕਰ ਦਿਓ, ਮੈਂ ਤੁਹਾਨੂੰ 3000 ਰੁਪਏ ਉੱਥੇ ਆਏ ਉਹਨੂੰ ਦੇ ਦੂੰਗਾ 300।
ਉਹ ਯਾਰ ਮੇਰੀ ਮੇਰੀ ਗੱਲ ਸੁਣ, ਉਹਨੇ ਏਦਾਂ ਤੁਰਨਾ ਨਹੀਂ, ਨਾਲ ਫਾਇਦਾ ਨਹੀਂ ਕੋਈ ਹੋਣਾ, ਤਾਂ ਤੇ ਕਰਕੇ ਮੈਂ ਬਹੁਤ ਕਹਿਣ ਡਿਆ, ਮੈਂ ਇਸ ਕਰਕੇ ਕਹਿਣ ਡਿਆ ਵਾਂ ਜਿੱਥੇ ਤੂੰ ਇੰਨੇ ਤੂੰ ਕੀਤੇ ਨਾ 1500, ਮੈਂ ਵੀ 2000 ਕੀਤਾ ਵਾ।
ਸਰ ਜੀ ਤੁਹਾਨੂੰ ਦੱਸਿਆ ਤਾਂ ਹੈ ਕਿ ਮੈਂ ਦੁਕਾਨ ਤੇ ਜਾ ਕੇ ਕਰੂੰਗਾ, ਮੈਂ ਤਾਂ ਇਸ ਟਾਈਮ ਰੋਪੜ ਹੈ ਜੀ, ਹਜੇ ਰੋਪੜ ਤੇ ਵੀ ਪਿੱਛੇ ਹੈ ਕਿਉਂਕਿ ਮੈਂ ਜਾਂਦਾ ਪਿਆ ਹਜੇ ਘਰ ਤੋਂ, ਮੈਂ ਜਾ ਕੇ ਹੁਣ ਦੁਕਾਨ ਤੇ ਜਾਊਂਗਾ, ਫਿਰ ਮੈਂ ਕਿਤੇ ਜਾ ਕੇ, ਤੁਹਾਨੂੰ ਦੱਸਿਆ ਦੁਕਾਨ ਵੀ ਬੰਦ ਹੈ ਅੱਜ ਮੇਰੀ ਹਨਾ।
ਤੇ ਤੂੰ ਯਾਰ ਕਿਸੇ ਕੋ ਕਰਾ ਦੇ ਇਹ ਮਤਲਬ ਕਿ 700 ਰੁਪਏ ਦੀ ਗੱਲ ਹੈ ਮੈਂ ਤਾਂ ਨਾਲ ਹੀ ਤੈਨੂੰ ਉੱਥੇ ਆ ਮੈਂ ਜਦੋਂ ਚੱਲ ਪਾਂਗਾ ਤੂੰ ਵੀ ਉਧਰੋਂ ਚੱਲ ਪਈ ਤੇ ਦੋਨੇ ਟਾਈਮ ਸਿਰ ਤੇ ਜਿੱਥੇ ਬੱਸਾਂ ਚੰਡੀਗੜ੍ਹ ਵਾਲੀ ਖਲੋਂਦੀ ਆ ਨਾ ਇਹ ਮਤਕੀ ਢਾਬੇ ਤੇ ਇਹ ਮਤਕੀ ਰੁਕਦੀ ਆ ਇਹ ਨਵੇਂ ਸ਼ਹਿਰ ਦੇ ਅੱਡੇ ਤੇ ਉੱਥੇ ਕਾਊਂਟਰ ਕਾਊਂਟਰ ਤੇ ਤੂੰ ਅਹ, ਆ ਕੇ ਤੇ ਬੈਲ ਮਾਰਦੀ ਤੇ ਨਾਲ ਹੀ ਮੈਂ ਉੱਥੋਂ ਅਹ, ਦਫ਼ਤਰੋਂ ਬਾਹਰ ਆ ਆ ਕੇ ਤੇ ਤੈਨੂੰ ਲੈ ਜਾਵਾਂਗਾ।
ਹਾਂਜੀ। ਹਾਂਜੀ ਹਾਂਜੀ।
ਇਹ ਗੱਲ ਆ ਉਹ ਤਦ ਕਰਕੇ ਬਹੁਤ ਮੇਰੇ ਕੋਲ ਵੀ ਨਹੀਂ ਇੰਨੇ ਪੈਸੇ ਹੈਗੇ ਮੇਰਾ ਐਕਚੁਅਲੀ ਮੋਬਾਈਲ ਉਧਰ ਹੋ ਗਿਆ ਤਦ ਕਰਕੇ ਦਿੱਕਤ ਆਣੀ ਨਹੀਂ ਤੇ ਕੋਈ ਦਿੱਕਤ ਨਹੀਂ ਆਣੀ। ਉਹ ਮੈਨੂੰ ਸ- ਮੈਂ ਤੈਨੂੰ 15 ਕੁ ਮਿੰਟ ਬਾਅਦ ਫੋਨ ਕਰਨਾ 700 ਰੁਪਇਆ ਪਵਾ ਦੇ ਤੇ ਤਦ ਕਰਕੇ ਤੇ ਫਿਰ ਨਾਲ
ਠੀਕ ਹੈ ਜੀ। ਠੀਕ ਠੀਕ ਹੈ ਤੁਸੀਂ ਇਹ ਪੈਸੇ ਕੀ ਕਿਹੜੇ ਅਕਾਊਂਟ 'ਚ ਨੂੰ ਪਾਉਂਗੇ ਉਹ
ਉਹ ਅਕਾਊਂਟ 'ਚ ਨਹੀਂ ਮੈਂ ਤੈਨੂੰ ਦੱਸਾਂਗਾ ਉਹ ਜਾਂ ਸਕੈਨਰ ਭੇਜਣਾ ਭਾਈ ਦਾ ਤੇ ਜਾਂ ਗੂਗਲ ਪੇ ਨੰਬਰ ਦੇਣਾ ਉਹਦੇ 'ਚ ਪਾ ਦੀ ਠੀਕ ਆ।
ਉਹ ਹੈ ਕਿਹਦਾ ਗੂਗਲ ਪੇ ਨੰਬਰ ਕਿਹਦਾ?
ਉਹ ਮਤਲਬ ਕਿ ਕੈਫੇ ਵਾਲੇ ਦੇ ਨਾਲ ਦਾ ਹੋਏਗਾ ਜਾਂ ਕਿਸੇ ਦਾ ਵੀ ਹੋਏਗਾ ਤੂੰ ਉਹਦੇ ਤੇ ਪਾ ਦੀ ਮੈਂ ਉਹਦੇ ਕੋਲ ਲੈ ਕੇ ਤੇ ਉਹ ਉਹ ਤੈਨੂੰ ਨਾਲ ਹੀ ਤੇਰੀ ਉਹ ਨਾਲ ਖਲੋਤਾ ਵਾ ਉਹਨੂੰ ਮੈਂ ਕਿਹਾ ਆਪਣੇ ਵਾਲਾ ਨੰਬਰ 'ਚ ਨਹੀਂ ਪਵਾਉਂਦਾ ਯਾਰ ਹੁਣ ਮੈਂ ਵੀ ਨਹੀਂ ਕੁਛ ਕਰ ਸਕਦਾ।
ਠੀਕ ਹੈ ਜੀ।
ਤੇ ਇਸ ਕਰਕੇ ਉਹ ਤੇਰਾ ਭਰਾ ਬਣ ਕੇ ਪਾਈ ਤੇ ਤੂੰ ਫਿਰ ਜਦੋਂ ਦੇਖ ਮੈਂ ਚੰਡੀਗੜ੍ਹੋਂ ਤਦ ਚੱਲਾਂ ਮੈਂ ਮੁੰਡੇ ਕੋਲ ਰਿਕੁਐਸਟ ਕਰਕੇ ਫੋਨ ਲਿਆ ਵਾ ਤੇ ਤਾਂ- ਇਹ
ਆ ਜਾ ਤੂੰ।
ਠੀਕ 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 ਹੈ ਜੀ ਮੈਂ ਪਾ ਦਿੰਦਾ।
ਇਹ ਅਹ ਤੇ ਫਿਰ ਅਹ ਮੈਂ 15 ਮਿੰਟ ਬਾਅਦ ਫੋਨ ਕਰਨਾ ਪਾ ਦੀ ਤੇ ਫਿਰ ਅਹ ਚੱਲਾਂਗਾ ਚੰਡੀਗੜ੍ਹੋਂ ਤੇ ਫਿਰ ਨਾਲ ਹੀ ਤੂੰ ਚੱਲ ਪਈ ਠੀਕ ਹੈ ਚੱਲ ਪਏਗਾ ਨਾ ਮੈਂ ਉਹਨੂੰ ਕਹਾਂਗਾ ਚੱਲ ਠੀਕ ਆ ਓਕੇ ਉਹ ਲੰਬੇ ਲੈਣੇ ਆ।
ਹਾਂਜੀ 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 ਬਿਲਕੁਲ ਬਿਲਕੁਲ। ਜੀ ਜੀ।
हेलो।
ਭਾਈ ਸਤਿ ਸ੍ਰੀ ਅਕਾਲ ਜੀ।
अरे भाई वो चले गए भाई ब- बात करके चले गए दूसरे बंदे था ना।
कहाँ से बोल रहे हो आप?
आज स्टेशन पे मिला था हमको बोला थोड़ा बात करूंगा तो बात करवा दिया।
ਕੌਣ ਸਾ ਸਟੇਸ਼ਨ?
कौन सा स्टेशन है भैया ये
ये अम्बाला कैंट है भैया।
अम्बाला कैंप ठीक है ओके ओके।
हाँ।